ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਪੰਜਾਬ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ। ਇਹ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ ਅੱਜ ਰਾਤ ਦੀ ਅਪਡੇਟ। ਇਸ ਲਈ ਦੀਆਂ ਜੋ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਸਾਢੇ ਕੁ ਛੇ, ਪੌਣੇ ਕੁ ਸੱਤ ਵੱਜਣ ਜਾ ਰਹੀ ਹੈ ਸ਼ਾਮ ਦੇ, ਅਤੇ ਤੁਸੀਂ ਇਸ ਵੇਲੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਟੁੱਟਵੀਂ ਜਿਹੀ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਜਿਹੜੇ ਮੀਂਹ ਹੈ, ਉਹ ਅੱਜ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਦਰਜ ਹੋਈ ਸੀ। ਬਹੁਤੇ ਭਾਗਾਂ ਦੇ ਵਿੱਚ ਅੱਜ ਮੌਸਮ ਗਰਮ ਅਤੇ ਖੁਸ਼ਕ ਬਣਿਆ ਰਿਹਾ। ਆਉਂਦੀ ਜਿਹੜੇ ਰਾਤ ਹੈ, ਰਾਤ ਨੂੰ ਵੀ ਮੌਸਮ ਗਰਮ ਅਤੇ ਖੁਸ਼ਕ ਬਣੇ ਰਹਿਣ ਦੇ ਆਸਾਰ ਨੇ। ਹਾਲਾਂਕਿ ਕੱਲ੍ਹ ਤੜਕੇ ਸਵੇਰੇ ਜਿਹੜੀ ਹੈ ਕੁਝ ਖੇਤਰਾਂ ਦੇ ਵਿੱਚ ਮੁੜ ਤੋਂ ਗਰਜ ਲਿਸ਼ਕ ਦੇ ਨਾਲ ਮੀਂਹਾਂ ਦੀ ਵਾਪਸੀ ਹੋ ਸਕਦੀ ਹੈ। ਖਾਸ ਕਰ ਜਿਹੜੇ ਜ਼ਿਲ੍ਹੇ ਹੋ ਸਕਦੇ ਆ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ ਔਰ ਪਠਾਨਕੋਟ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਚਾਂਸ ਕੱਲ੍ਹ ਰਾਤ ਤੋਂ, ਮਤਲਬ ਕਿ ਅੱਜ ਜਿਹੜੀ ਰਾਤ ਹੋਣੀ ਹੈ, ਕੱਲ੍ਹ ਸਵੇਰੇ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਮੀਂਹਾਂ ਦੇ ਚਾਂਸ ਬਣਦੇ ਜਾਪ ਰਹੇ ਨੇ। ਜੇਕਰ ਬੀਤੇ ਚੌਵੀ ਘੰਟਿਆਂ ਦੇ ਤੇਈ ਦਸ਼ਮਲਵ ਚਾਰ ਡਿਗਰੀ ਦੇ ਨਾਲ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਜੀ। ਰਾਤਾਂ ਦੇ ਟੈਂਪਰੇਚਰ ਦੀ ਆਪਾਂ ਗੱਲ ਕਰ ਰਹੇ ਹਾਂ। ਪੱਚੀ ਦਸ਼ਮਲਵ ਪੰਜ ਡਿਗਰੀ ਦੇ ਨਾਲ ਸੋਨੀਪਤ ਸਭ ਤੋਂ ਠੰਡਾ ਖੇਤਰ ਰਿਹਾ ਹਰਿਆਣੇ ਦੇ ਵਿੱਚ। ਤੇਈ ਤੋਂ ਲੈ ਕੇ ਪੱਚੀ ਛੱਬੀ ਦੇ ਆਸ-ਪਾਸ ਟੈਂਪਰੇਚਰ ਰਾਤਾਂ ਦੇ ਪੰਜਾਬ ਦੇ ਚੱਲਦੇ ਹੋਏ ਨੇ। ਸੋ ਇਸੇ ਤਰ੍ਹਾਂ ਛੱਬੀ, ਸਤਾਈ, ਅਠਾਈ ਦੇ ਆਸ-ਪਾਸ ਟੈਂਪਰੇਚਰ ਹਰਿਆਣੇ ਦੇ ਚੱਲਦੇ ਹੋਏ ਨੇ। ਜੇਕਰ ਆਉਂਦੇ ਆਪਾਂ ਅੱਜ ਰਾਤ ਦੀ ਗੱਲ ਵੀ ਕਰਦੇ ਹਾਂ, ਜੋ ਤਾਜ਼ਾ ਅੰਕੜੇ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਹੈਵੀ ਰੇਨ ਦੇ ਅਲਰਟ ਅੱਜ ਜਾਰੀ ਕੀਤੇ ਗਏ ਨੇ। ਅੱਜ ਰਾਤ ਨੂੰ ਤਾਂ ਨਹੀਂ, ਕੱਲ੍ਹ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਮੀਂਹਾਂ ਦੀ ਵਾਪਸੀ ਹੋ ਸਕਦੀ ਹੈ। ਜਿਹੜੇ ਜਿਹੜੇ ਤੁਹਾਨੂੰ ਦੱਸੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਖਾਸ ਕਰ ਮਾਝੇ ਦੁਆਬੇ ਦੇ ਕੁਝ ਖੇਤਰ ਹੋ ਸਕਦੇ ਨੇ, ਜਿੱਥੇ ਅੱਜ ਮੀਂਹ ਦਰਜ ਹੋਈ ਸੀ ਤੜਕੇ ਸਵੇਰੇ, ਉੱਥੇ ਹੀ ਕੱਲ੍ਹ ਮੀਂਹ ਦੇ ਆਸਾਰ ਹੋਣਗੇ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੁੜ ਤੋਂ ਮੀਂਹਾਂ ਦੀ ਜਿਹੜੀ ਕਹਿ ਸਕਦੇ ਹਾਂ ਕੱਲ੍ਹ ਜਿਹੜੀ ਚਾਂਸਿਸ ਲੱਗਦੇ ਜਾਪ ਰਹੇ ਨੇ। ਸ਼ੁਕਰੀਆ ਜੀ, ਧੰਨਵਾਦ।